ਜੰਗਲੀ ਜਾਨਵਰ ਉਸ ਸਮੇਂ ਤੱਕ ਮਨੁੱਖ ਤੋਂ ਡਰਦੇ ਰਹਿੰਦੇ ਹਨ ਜਦੋਂ ਤੱਕ ਉਹ ਉਸ ਦੇ ਨੇੜੇ ਹੋ ਕੇ ਵਿਚਰਨਾ ਸ਼ੁਰੂ ਨਹੀਂ ਕਰਦੇ। ਇਸ ਦੇ ਪਿੱਛੇ ਉਹਨਾਂ ਦਾ ਜੋ ਆਪਣੇ ਆਪ ਨੂੰ ਮਨੁੱਖ ਦੇ ਨੇੜੇ ਆਉਣ 'ਤੇ ਅਸੁਰੱਖਿਅਤ ਮਹਿਸੂਸ ਕਰਨਾ ਹੈ। ਉਹਨਾਂ ਨੂੰ ਡਰ ਹੁੰਦਾ ਹੈ ਕਿ ਮਨੁੱਖ ਉਹਨਾਂ ਨੂੰ ਜੋ ਸਰੀਰਕ ਨੁਕਸਾਨ ਪਹੁੰਚਾਵੇਗਾ, ਜਾਂ ਫਿਰ ਮਨੁੱਖ ਦੀ ਜਿਸ ਤਰ੍ਹਾਂ ਦੀ ਫਿਤਰਤ ਰਹੀ ਹੈ ਕਿ ਇਹਨਾਂ ਜੰਗਲੀ ਜਾਨਵਰਾਂ ਨੂੰ ਉਹ ਆਪਣੇ ਕੰਮਕਾਰ, ਦੁੱਧ ਜਾਂ ਰਾਖੀ ਆਦਿ ਵਰਗੀਆਂ ਜ਼ਰੂਰਤਾਂ ਦੇ ਲਈ ਪਾਲਤੂ ਬਣਾਉਂਦਾ ਆਇਆ ਹੈ। ਇਸ ਦੇ ਨਾਲ ਮਨੁੱਖ ਆਪਣੀ ਭੋਜਨ ਦੀ ਪੂਰਤੀ ਦੇ ਲਈ ਸ਼ਿਕਾਰ ਵੀ ਕਰਦਾ ਆਇਆ ਹੈ। ਇਹ ਸਾਰਾ ਕੁਝ ਇਹਨਾਂ ਜੀਵਾਂ ਦੇ ਮਨਾਂ ਦੇ ਵਿੱਚ ਅਚੇਤ ਵਸਿਆ ਹੋਣ ਕਾਰਨ ਇਹ ਮਨੁੱਖ ਤੋਂ ਡਰ ਮਹਿਸੂਸ ਕਰਦੇ ਹਨ। ਪਸ਼ੂਆਂ 'ਤੇ ਹੋਈਆਂ ਖੋਜਾਂ ਦੇ ਦੌਰਾਨ ਇਹ ਗੱਲ ਸਿੱਧ ਹੋਈ ਹੈ ਕਿ ਇਹ ਪਸ਼ੂ ਆਪਣੇ ਵਾਤਾਵਰਨ ਨੂੰ ਸਮਝਦੇ ਹਨ। ਇਹੋ ਜਿਹਾ ਉਹਨਾਂ ਦੇ ਆਸ-ਪਾਸ ਵਾਤਾਵਰਨ ਹੁੰਦਾ ਹੈ, ਉਸ ਦੇ ਅਨੁਸਾਰ ਪ੍ਰਤੀਕਿਰਿਆ ਵੀ ਦਿੰਦੇ ਹਨ। ਉਹ ਮਨੁੱਖਾਂ ਵਾਂਗ ਭਾਵਨਾਵਾਂ ਵੀ ਰੱਖਦੇ ਹਨ। ਉਹਨਾਂ ਦੇ ਅੰਦਰ ਡਰ ਦੀ ਪ੍ਰਵਿਰਤੀ ਵੀ ਹੈ ਅਤੇ ਉਹਨਾਂ ਦਾ ਸਮੇਂ-ਸਮੇਂ 'ਤੇ ਪ੍ਰਗਟਾਵਾ ਵੀ ਕਰਦੇ ਹਨ। ਆਪਣੀਆਂ ਭਾਵਨਾਵਾਂ, ਜ਼ਰੂਰਤਾਂ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰਦੇ ਹਨ। ਉਹ ਗੱਲ ਵੱਖਰੀ ਕਿ ਉਹਨਾਂ ਕੋਲ ਮਨੁੱਖ ਵਾਂਗ ਸੂਚਨਾ ਆਦਾਨ ਪ੍ਰਦਾਨ ਕਰਨ ਦੇ ਲਈ ਜੋ ਭਾਸ਼ਾ ਦੀ ਸਮਰੱਥਾ ਨਹੀਂ। ਉਹਨਾਂ ਕੋਲ ਭਾਸ਼ਾ ਜੋ ਪ੍ਰਤੀਕਾਂ ਦੇ ਰਾਹੀਂ ਮਨੁੱਖ ਉਪਯੋਗ ਕਰਦਾ ਹੈ, ਉਹ ਮੌਜੂਦ ਨਹੀਂ, ਪਰੰਤੂ ਉਹਨਾਂ ਦੇ ਅੰਦਰ ਜੋ ਸੰਕੇਤ ਦੇਣ ਦੀ ਕਲਾ, ਉਹ ਜਨਮਜਾਤ ਹੁੰਦੀ ਹੈ। ਪਸ਼ੂ ਵੀ ਮਨੁੱਖਾਂ ਵਾਂਗ ਖੁਸ਼ੀ ਗਮੀ ਨੂੰ ਮਹਿਸੂਸ ਕਰਦੇ ਹਨ ਅਤੇ ਉਹਨਾਂ ਨੂੰ ਸਮੇਂ-ਸਮੇਂ 'ਤੇ ਪ੍ਰਗਟ ਵੀ ਕਰਦੇ ਹਨ। ਜਾਨਵਰ ਮਨੁੱਖਾਂ ਪ੍ਰਤੀ ਡਰ, ਖੁਸ਼ੀ, ਸ਼ਰਮ, ਗੁੱਸਾ, ਸਤਿਕਾਰ ਆਦਿ ਰੱਖਦੇ ਹਨ ਅਤੇ ਉਹਨਾਂ ਦਾ ਸਮੇਂ-ਸਮੇਂ 'ਤੇ ਪ੍ਰਗਟਾਵਾ ਵੀ ਕਰਦੇ ਹਨ। ਜਾਨਵਰਾਂ ਦੇ ਵਿੱਚ ਮਨੁੱਖਾਂ ਵਾਂਗ ਹਮਦਰਦੀ ਅਤੇ ਪਿਆਰ ਵੀ ਹੁੰਦਾ ਹੈ। ਇਹ ਜੋ ਸਾਹਮਣੇ ਜਾਨਵਰ ਦਿਖਾਈ ਦੇ ਰਹੇ ਹਨ, ਇਹ ਹਿਸਾਰ ਦੇ ਡੀਅਰ ਪਾਰਕ ਨਾਲ ਸੰਬੰਧਿਤ ਹਨ। ਤਾਂ ਇਹਨਾਂ ਨੂੰ ਦੇਖ ਕੇ ਇਸ ਗੱਲ ਨੂੰ ਮਹਿਸੂਸ ਹੋਇਆ ਕਿ ਕਿਸ ਤਰ੍ਹਾਂ ਇਹ ਮਨੁੱਖਾਂ ਦੇ ਨੇੜੇ ਹੋ ਕੇ ਵਿਚਰਦੇ ਹਨ। ਮਨੁੱਖਾਂ ਨਾਲ ਇਹਨਾਂ ਦਾ ਲੰਬੇ ਸਮੇਂ ਤੋਂ ਵਾਹ ਹੋਣ ਕਾਰਨ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਹੈ ਕਿ ਮਨੁੱਖ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਗੇ। ਸਗੋਂ ਵਾਰ-ਵਾਰ ਉਹਨਾਂ ਦੇ ਸੰਪਰਕ ਦੇ ਵਿੱਚ ਆਉਣ ਨਾਲ ਉਹਨਾਂ ਨੇ ਮਨੁੱਖਾਂ ਤੋਂ ਜੋ ਆਪਣੇ ਖਾਣ ਨਾਲ ਸੰਬੰਧਿਤ ਹਰਾ ਪੌਦਿਆਂ ਦੇ ਪੱਤੇ ਆਦਿ ਵੀ ਮਨੁੱਖਾਂ ਤੋਂ ਪ੍ਰਾਪਤ ਕਰਨੇ ਸ਼ੁਰੂ ਕਰ ਦਿੱਤੇ ਹਨ। ਅਜਿਹਾ ਹੋਣ ਕਾਰਨ ਜਿੱਥੇ ਉਹਨਾਂ ਨੂੰ ਜੋ ਬੱਝਵਾਂ ਹਰਾ ਚਾਰਾ ਮਿਲਦਾ ਹੈ ਜਾਂ ਉਹਨਾਂ ਦੇ ਆਸ-ਪਾਸ ਜੋ ਨੀਵੇਂ ਦਰੱਖਤ ਹੁੰਦੇ ਨੇ, ਉਹਨਾਂ ਤੋਂ ਖਾਣ ਨੂੰ ਪੱਤੇ ਮਿਲਦੇ ਹਨ, ਉੱਥੇ ਉਹਨਾਂ ਨੇ ਜੋ ਉਹਨਾਂ ਨੂੰ ਵੇਖਣ ਦੇ ਲਈ ਮਨੁੱਖ ਆਉਂਦੇ ਹਨ, ਉਹਨਾਂ ਦੇ ਨੇੜੇ ਹੋ ਕੇ ਉਹਨਾਂ ਤੋਂ ਕੁਝ ਨਾ ਕੁਝ ਜੋ ਹਰਾ ਚਾਰਾ ਆਦਿ ਖਾਣ ਨਾਲ ਸੰਬੰਧਿਤ ਪਦਾਰਥ ਹੁੰਦੇ ਹਨ, ਉਹ ਪ੍ਰਾਪਤ ਕਰਨੇ ਸ਼ੁਰੂ ਕਰ ਦਿੱਤੇ ਹਨ। ਤਾਂ ਮਨੁੱਖ ਵੀ ਜੋ ਉਹਨਾਂ ਨੂੰ ਵੇਖਣ ਜਾਂਦੇ ਹਨ, ਉਹ ਜਦੋਂ ਉਹ ਕੋਲ ਆਉਂਦੇ ਹਨ ਤਾਂ ਉਹਨਾਂ ਨੂੰ ਕੁਝ ਨਾ ਕੁਝ ਤੋੜ ਕੇ ਉੱਥੋਂ ਪੱਤੇ ਆਦਿ ਪਾਉਂਦੇ ਹਨ ਅਤੇ ਇਸ ਤਰ੍ਹਾਂ ਉਹਨਾਂ ਦੇ ਨੇੜੇ ਹੋ ਕੇ ਜੀਵਾਂ ਦੀ ਸੰਗਤ ਮਾਣਨ ਦਾ ਜੋ ਆਨੰਦ ਉਠਾਉਂਦੇ ਹਨ। ਤਾਂ ਇਹ ਜੋ ਦੂਸਰੀ ਦਿਸ਼ਾ ਤੋਂ ਖੁੱਲ੍ਹੇ ਫਿਰ ਰਹੇ ਰੋਜ਼, ਜਿਨ੍ਹਾਂ ਨੂੰ ਨੀਲ ਗਾਂ ਵੀ ਕਿਹਾ ਜਾਂਦਾ ਹੈ, ਉਹ ਵੀ ਮਨੁੱਖਾਂ ਨਾਲ ਇੰਨੇ ਕੁ ਆਪਣਾਪਣ ਮਹਿਸੂਸ ਕਰਦੇ ਹਨ ਕਿ ਉਹਨਾਂ ਦੇ ਨੇੜੇ ਆ ਜਾਂਦੇ ਹਨ। ਉਹਨਾਂ ਦੇ ਨੇੜੇ ਆਉਣ ਦਾ ਇੱਕ ਕਾਰਨ ਇਹ ਵੀ ਹੈ ਕਿ ਉਹਨਾਂ ਨੂੰ ਜੋ ਮਨੁੱਖਾਂ ਤੋਂ ਖਾਣ ਦੇ ਲਈ ਪੱਤਾ, ਹਰਾ ਆਦਿ ਮਿਲਦਾ ਹੈ। ਅਜਿਹਾ ਹੋਣ ਕਾਰਨ ਉਹ ਮਨੁੱਖ ਦੇ ਨੇੜੇ ਆਉਂਦੇ ਹਨ ਅਤੇ ਮਨੁੱਖਾਂ ਤੋਂ ਇਹ ਖਾਣ ਦੇ ਲਈ ਤੇ ਪੱਤੇ ਆਦਿ ਪ੍ਰਾਪਤ ਕਰਦੇ ਹਨ ਅਤੇ ਮਨੁੱਖ ਉਹਨਾਂ ਦੇ ਨੇੜੇ ਜਾ ਕੇ ਜੋ ਉਹਨਾਂ ਦੀ ਸੰਗਤ ਮਾਣਦੇ ਹਨ, ਖੁਸ਼ੀ ਮਹਿਸੂਸ ਕਰਦੇ ਹਨ। ਤਾਂ ਇਸ ਤਰ੍ਹਾਂ ਦੇ ਖੁੱਲ੍ਹੇ ਡੁੱਲੇ ਵਾਤਾਵਰਨ ਦੇ ਵਿੱਚ ਜੋ ਉਹਨਾਂ ਦੇ ਵਿੱਚ ਮਨੁੱਖਾਂ ਪ੍ਰਤੀ ਡਰ ਸੀ, ਉਹ ਖਤਮ ਹੋ ਗਿਆ ਹੈ, ਕਿਉਂਕਿ ਉਹ ਲੰਬਾ ਸਮਾਂ ਮਨੁੱਖਾਂ ਦੇ ਨੇੜੇ ਰਹਿ ਕੇ ਉਹਨਾਂ ਦੀ ਸੰਗਤ ਮਾਣਦੇ ਹਨ। ਬਹੁਤ ਬਹੁਤ ਧੰਨਵਾਦ ਜੀ।